ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਸੀਜ਼ਨ ਕੁੱਲ ਮਿਲਾ ਕੇ ਭਰਾ ਜੀ ਖਤਮ ਹੋ ਚੁੱਕਿਆ ਤੇ ਚਲੋ ਆਪਾਂ ਵੇਖਦੇ ਹਾਂ ਸੀਜ਼ਨ ਤੋਂ ਬਾਅਦ ਟਰੈਕਟਰ ਜ਼ਿਆਦਾ ਆਉਣੇ ਸ਼ੁਰੂ ਹੋ ਗਏ ਆ। ਮੰਡੀ ਦੀਆਂ ਰੌਣਕਾਂ ਵੀ ਵੱਧ ਚੁੱਕੀਆਂ, ਗਾਹਕ ਵੀ ਆਪਾਂ ਨੂੰ ਕਾਫੀ ਦਿਖਾਈ ਦੇ ਰਹੇ ਆ। ਸੋ ਅੱਜ ਦੇ ਰੇਟ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਹੜੇ ਮਾਡਲਾਂ ਦੇ ਕੀ ਰੇਟ ਆ, ਕੀ ਇਹਨਾਂ 'ਚ ਤੇਜ਼ੀ ਆਈ ਆ ਜਾਂ ਕਮੀ ਆਈ ਆ। ਤੁਸੀਂ ਵੀਡੀਓ ਨਾਲ ਜੁੜੇ ਰਹੋ। ਸੋ ਪਹਿਲਾ ਜੋ ਟਰੈਕਟਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਫੋਰ ਛੱਤੀ ਸੌ, ਜੈਨੂਅਨ ਕਲਰ ਆ ਬਾਈ ਜੀ, ਸਾਫ ਸੁਥਰਾ ਟਰੈਕਟਰ ਪਿਆ, ਪੂਰਾ ਸਾਂਭ ਕੇ ਰੱਖਿਆ ਹੋਇਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਤਾਂ ਬੈਕ ਸਾਈਡ ਦੇ ਟਾਇਰ ਚੌਦਾਂ ਨੌ ਅਠਾਈ ਦੇ ਐਮ ਆਰ ਐਫ ਦੇ ਟਾਇਰ ਆ। ਕੰਡੀਸ਼ਨ ਵਧੀਆ ਪਈ ਹੈ ਟਾਇਰਾਂ ਦੀ, ਸਾਫ ਆ ਟਾਇਰ, ਜਿਵੇਂ ਆਪਾਂ ਕਹਿ ਸਕਦੇ ਹਾਂ ਪੰਜਾਹ ਪੈਸੇ ਕੰਡੀਸ਼ਨ ਹੈ। ਤੇ ਫਰੰਟ ਦੇ ਟਾਇਰ ਆ ਜਿਹੜੇ ਬਿਲਕੁਲ ਹੀ ਨਵੇਂ ਨੇ। ਚੁਰਾਨਵੇਂ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਉਸਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਨਾਲੋਂ ਟਰੈਕਟਰ ਬਿਲਕੁਲ ਸਾਫ਼ ਆ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ। ਬੈਕ ਸਾਈਡ ਦੇ ਟਾਇਰ ਜਿਹੜੇ ਐਮ ਆਰ ਐਫ ਦੇ ਆ ਤੇ ਸਾਈਜ਼ ਚੌਦਾਂ ਨੌ ਅਠਾਈ ਹੈ ਜੀ। ਆਪਾਂ ਸੱਤਰ ਪਝੱਤਰ ਪੈਸੇ ਕੰਡੀਸ਼ਨ ਕਹਿ ਸਕਦੇ ਹਾਂ ਜੀ ਟਾਇਰਾਂ ਦੀ। ਰੇਟ ਤੁਹਾਨੂੰ ਦੱਸ ਹੀ ਦਿੱਤਾ ਇਹਦਾ, ਤਿੰਨ ਲੱਖ ਪਝੱਤਰ ਹਜ਼ਾਰ ਆ, ਦੋ ਹਜ਼ਾਰ ਦਸ ਮਾਡਲ ਸੀ। ਉਹਦੇ ਨਾਲ ਸਵਰਾਜ ਇੱਕ ਹੋਰ ਆ ਗਈ ਅੱਠ ਸੌ ਪਚਵੰਜਾ, ਟਾਇਰ ਚਾਰੇ ਇਸਦੇ ਵੀ ਬਹੁਤ ਸਾਫ਼ ਪਏ ਆ ਜੀ, ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ ਚੌਦਾਂ ਨੌ ਅਠਾਈ ਦੇ। ਕੰਡੀਸ਼ਨ ਇਹਨਾਂ ਦੀ ਵੀ ਟਾਇਰਾਂ ਦੀ ਉਨੀ ਪਈ ਹੈ ਜੀ। ਇਹ ਦੋ ਹਜ਼ਾਰ ਇੱਕ ਮਾਡਲ ਆ ਜੀ ਤੇ ਜੇ ਇਸ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਜੀ। ਕੰਡੀਸ਼ਨ ਦੇਖ ਸਕਦੇ ਹਾਂ, ਆਵਾਜ਼ ਵੀ ਸੁਣ ਸਕਦੇ ਹੋ ਟਰੈਕਟਰ ਦੀ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਸੋਲਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਚੌਦਾਂ ਨੌ ਅਠਾਈ ਦੇ ਗੁਡੀਅਰ ਦੇ ਟਾਇਰ ਆ, ਇਹਦੇ ਚਾਰੇ ਟਾਇਰ ਹੀ ਨਾਲ ਦੇ ਲੱਗਦੇ ਆ ਬਾਈ ਜੀ ਤੇ ਟਰੈਕਟਰ ਰੰਗ ਰੋਗਨ ਨਾਲੋਂ ਵੀ ਪੂਰਾ ਹੀ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਮੈਸੀ ਦੋ ਸੌ ਇਕਿਆਲੀ, ਦੋ ਹਜ਼ਾਰ ਇੱਕੀ ਮਾਡਲ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਰੰਗ ਰੋਗਨ ਨਾਲੋਂ ਤਾਂ ਟਰੈਕਟਰ ਬਿਲਕੁਲ ਓਕੇ ਆ ਭਰਾ ਤੇ ਟਾਇਰਾਂ ਦੀ ਕੰਡੀਸ਼ਨ ਆ ਜੋ ਉਹ ਵੀ ਪੂਰੀ ਸਾਫ਼ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਤੇਰਾਂ ਛੇ ਅਠਾਈ ਦੇ, ਬਿਲਕੁਲ ਨਵੇਂ ਟਾਇਰ ਆ ਜੀ, ਕਿਉਂਕਿ ਦੋ ਹਜ਼ਾਰ ਇੱਕੀ ਮਾਡਲ ਆ, ਟਾਇਰ ਵੀ ਨਾਲ ਦੇ ਹੀ ਆ ਤੇ ਉੱਚਾ ਮਾਡਲ ਆ ਜੀ।
ਤੁਹਾਡਾ ਹੀ ਬਾਈ ਟਰੈਕਟਰ?
ਨਾ ਨਾ, ਆਪ ਲੈਣ ਆਇਆ ਜੀ।
ਅੱਛਾ, ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੰਜਾਹ ਸੋਨਾਲੀਕਾ। ਰੰਗ ਰੋਗਨ ਨਾਲੋਂ ਟਰੈਕਟਰ ਸਾਫ਼ ਪਿਆ ਜੀ। ਫਰੰਟ ਵਾਲੇ ਟਾਇਰ ਆ ਜਿਹੜੇ ਇਸ ਦੇ ਘਾਸੇ ਪਏ ਹੋਏ ਆ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਪੋਲੋ ਕੰਪਨੀ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਹੈ ਜੀ। ਤੇ ਤੁਹਾਡੇ ਨਾਲ ਮਾਡਲ ਵੀ ਸ਼ੇਅਰ ਕਰਦੇ ਹਾਂ ਤੇ ਡਿਮਾਂਡ ਵੀ। ਪੰਜਾਬ ਨੰਬਰ ਹੈ ਜੀ ਇਹ ਟਰੈਕਟਰ, ਪੀ ਬੀ ਸੰਤਾਲੀ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਤੁਸੀਂ ਟਰੈਕਟਰ ਚੰਗੀ ਤਰ੍ਹਾਂ ਵੀਡੀਓ 'ਚ ਵੇਖਦਾ। ਬਾਈ, ਤੁਹਾਡੇ ਹੀ ਟਰੈਕਟਰ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਬਾਈ ਦਾ ਨਾਮ ਹੈ ਜੀ। ਪਿੰਡ ਕਿਹੜਾ ਜੀ?
ਸੰਧੂਆਣਾ ਜੀ।
ਸੰਧੂਆਣਾ ਜੀ, ਅ, ਜ਼ਿਲ੍ਹਾ ਮੋਗਾ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਇਕਵੰਜਾ ਬਾਰਾਂ ਜ਼ੀਰੋ
ਚੁਰਾਨਵੇਂ ਛੇ ਇਕਵੰਜਾ ਬਾਰਾਂ ਜ਼ੀਰੋ ਦਸ ਜੀ।
ਜ਼ੀਰੋ ਦਸ।
ਲਓ ਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਬਾਈ ਨੇ ਸੋਨਾਲੀਕਾ ਲੈਣਾ ਹੋਵੇ ਤਾਂ ਕੰਡੀਸ਼ਨ ਤੁਹਾਨੂੰ ਵੀਡੀਓ 'ਚ ਦਿਖਾਈ ਦਿੱਤੀ, ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I। ਇਹਨਾਂ ਟਰੈਕਟਰਾਂ ਦੀ ਵੀ ਕਾਫੀ ਡਿਮਾਂਡ ਆ, ਦੋ ਸੌ ਪੈਂਹਠ ਤੇ ਚਾਰ ਸੌ ਪਝੱਤਰ ਦੀ। ਰੰਗ ਰੋਗਨ ਨਾਲੋਂ ਬਿਲਕੁਲ ਸਾਫ਼ ਪਿਆ। ਪੰਜਾਬ ਨੰਬਰ ਟਰੈਕਟਰ ਆ, ਪੀ ਬੀ ਬਾਈ, ਤੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ਼ ਪਈ ਹੈ ਜੀ ਇਸ ਟਰੈਕਟਰ ਦੇ, ਫਰੰਟ ਵਾਲਿਆਂ ਦੀ ਤੇ ਬੈਕ ਸਾਈਡ ਦੀ ਵੀ ਪੂਰਾ ਹੀ ਸਾਫ਼ ਪਿਆ ਜੀ ਟਰੈਕਟਰ ਇਹ। ਡਬਲ ਕਲੱਚ ਹੈ ਜੀ, ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ, ਬਾਰਾਂ ਚਾਰ ਅਠਾਈ ਸਾਈਜ਼ ਆ ਜੀ। ਤੁਹਾਡਾ ਬਾਈ ਜੀ ਟਰੈਕਟਰ? ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਜੀ?
ਸਹਿਜਪਾਲ ਸਿੰਘ।
ਸਹਿਜਪਾਲ ਸਿੰਘ ਬਾਈ ਦਾ ਨਾਮ ਆ ਜੀ। ਤੇ ਪਿੰਡ ਕਿਹੜਾ ਬਾਈ ਜੀ?
ਸਿੰਘਾਂ ਵਾਲਾ ਜੀ।
ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਦੱਸੋ ਜੀ।
ਸਤਾਨਵੇਂ ਅੱਠ ਸੌ ਚਾਰ
ਸਤਾਨਵੇਂ ਅੱਠ ਸੌ ਚਾਰ
ਜ਼ੀਰੋ ਉਨਾਸੀ ਸਤੱਤਰ।
ਜ਼ੀਰੋ ਉਨਾਸੀ ਸਤੱਤਰ। ਲਓ ਜੀ, ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਆ। ਜੇ ਚਾਰ ਸੌ ਪਝੱਤਰ, ਇੱਕ ਅੱਗੇ ਵੀ ਬਾਈ ਦਾ ਚਾਰ ਸੌ ਪਝੱਤਰ ਆ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ।
ਦੋ ਆ ਚਾਰ ਸੌ ਪਝੱਤਰ, ਇੱਕ ਉਹ ਉਹ ਸਿੰਗਲ ਕਲੱਚ।
ਜੇ ਤੁਸੀਂ ਦੋਵੇਂ ਚਾਰ ਸੌ ਪਝੱਤਰ ਚੋਂ ਕੋਈ ਵੀ ਟਰੈਕਟਰ ਖਰੀਦਣਾ ਚਾਹੁੰਦੇ ਆ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਆ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਓਕੇ ਪਏ ਤੇ ਰੰਗ ਰੋਗਨ ਨਾਲੋਂ ਵੀ ਟਰੈਕਟਰ ਬਿਲਕੁਲ ਓਕੇ ਆ। ਪੀ ਬੀ ਇਕੱਤੀ ਬਾਈ ਜੀ ਇਹ ਨੰਬਰ ਆ, ਪੀ ਬੀ ਇਕੱਤੀ ਆਪਾਂ ਮਾਨਸਾ ਦਾ ਇਹ ਜੋ ਟਰੈਕਟਰ ਹੈ ਜੀ। ਲਓ ਜੀ, ਆ ਵੀ ਚਾਰ ਸੌ ਪਝੱਤਰ ਜੋ ਮਹਿੰਦਰਾ ਹੈ। ਪਹਿਲਾਂ ਆਪਾਂ ਬਾਈ ਦਾ ਸਿੰਘਾਂ ਵਾਲੇ ਦਾ ਨੰਬਰ ਬੋਲਿਆ ਹੀ ਆ ਫੋਨ 'ਚ। ਜੇ ਕਿਸੇ ਨੂੰ ਇਹ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਰੰਗ ਰੋਗਨ ਨਾਲੋਂ ਵੀ ਟਰੈਕਟਰ ਪੂਰਾ ਸਾਫ਼ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ਼ ਪਈ ਹੈ ਜੀ ਚਾਰਾਂ ਦੀ। ਗੁੱਡੀਅਰ ਦੇ ਟਾਇਰ ਆ ਬਾਰਾਂ ਚਾਰ ਅਠਾਈ ਦੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਇਹ ਯਾਨੀ ਕਿ ਸਿੰਗਲ ਕਲੱਚ ਆ ਤੇ ਉਹ ਮਹਿੰਦਰਾ ਡਬਲ ਕਲੱਚ ਸੀ ਬਾਈ ਦਾ। ਚਲੋ ਜੀ, ਜੇ ਇਹਨਾਂ ਦੋਵਾਂ ਵੀ ਚਾਰ ਸੌ ਪਝੱਤਰ ਚੋਂ ਕੋਈ ਵੀ ਟਰੈਕਟਰ ਤੁਹਾਨੂੰ ਪਸੰਦ ਆਵੇ ਤਾਂ ਸਿੰਘਾਂ ਵਾਲੇ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਛੇ ਸੌ ਪੰਜ। ਰੰਗ ਰੋਗਨ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੀ ਹੋਗਾ ਜੀ। ਤੇ ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਿਲਕੁਲ ਹੀ ਨਵੇਂ ਆ ਜੀ। ਬੈਕ ਸਾਈਡ ਦੇ ਸੋਲਾਂ ਨੌ ਅਠਾਈ ਦੇ ਐਮ ਆਰ ਐਫ ਦੇ ਟਾਇਰ ਆ, ਬਿਲਕੁਲ ਪੱਕੇ ਕੰਪਨੀ ਦੇ, ਤੇ ਫਰੰਟ ਦੇ ਟਾਇਰ ਵੀ ਵਧੀਆ ਸਾਫ਼ ਕੰਡੀਸ਼ਨ ਦੇ ਜੀ ਐਮ ਆਰ ਐਫ ਦੇ। ਮਾਡਲ ਹੈ ਜੀ ਦੋ ਹਜ਼ਾਰ ਨੌ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ। ਉਸ ਦੇ ਨਾਲ ਆ ਗਈ ਸੋਨਾਲੀਕਾ ਸੱਤ ਸੌ ਚਾਲੀ, ਦੋ ਹਜ਼ਾਰ ਤਿੰਨ ਮਾਡਲ। ਰੰਗ ਰੋਗਨ ਤੁਸੀਂ ਦੇਖ ਹੀ ਸਕਦੇ ਹੋ ਬਈ। ਟਾਇਰ ਆ ਜਿਹੜੇ ਇਸ ਦੇ ਘਾਸੇ ਪਏ ਚਾਰੇ। ਦੋ ਹਜ਼ਾਰ ਤਿੰਨ ਮਾਡਲ ਆ, ਇੱਕ ਲੱਖ ਤੇ ਤਿਹੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਨੰਬਰ ਇਹ ਟਰੈਕਟਰ ਪੰਜਾਬ ਹੀ ਹੈ ਜੀ। ਉਸ ਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ। ਰੰਗ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਗਾ ਕੈਮਰੇ 'ਚ। ਇਕਾਨਵੇਂ ਮਾਡਲ ਆ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਉਸ ਦੇ ਨਾਲ ਆ ਗਿਆ ਜੀ ਪਚਾਸੀ ਮਾਡਲ, ਪੱਚੀ ਗਿਆਰਾਂ। ਛੋਟੇ ਟਰੈਕਟਰ ਅੱਜ ਕੱਲ੍ਹ ਘੱਟ ਮਿਲਦੇ ਜੀ, ਕੋਈ ਇੱਕ ਦੋ ਟਰੈਕਟਰ ਹੀ ਮਿਲਦੇ ਆ ਮੰਡੀਆਂ ਤੇ। ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜਿਹੜੇ ਬੈਕ ਸਾਈਡ ਦੇ ਇਸਦੇ ਅਪੋਲੋ ਕੰਪਨੀ ਦੇ ਬਾਰਾਂ ਚਾਰ ਅਠਾਈ ਦੇ ਆ ਤੇ ਸਾਫ ਕੰਡੀਸ਼ਨ ਦੇ ਟਾਇਰ ਆ। ਫਰੰਟ ਵਾਲੇ ਟਾਇਰ ਵੀ ਵਧੀਆ ਸਾਫ ਆ। ਰੰਗ ਰੋਗਨ ਤਾਂ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਗਾ, ਕਿਉਂਕਿ ਪਚਾਸੀ ਮਾਡਲ ਆ, ਰੰਗ ਤਾਂ ਇਹਨਾਂ ਦੇ ਜੋ ਸ਼ੇਡ ਹੋਈ ਜਾਂਦੇ। ਚਲੋ ਜੀ, ਉਸ ਦੇ ਨਾਲ ਹੋਰ ਵੀ ਤੁਹਾਨੂੰ ਟਰੈਕਟਰ ਦਿਖਾਉਣੇ। ਲਓ ਜੀ, ਉਸ ਦੇ ਨਾਲ ਆ ਗਿਆ ਫਾਰਮ ਸੱਠ। ਇਹ ਵੀ ਟਰੈਕਟਰ ਪੰਜਾਬ ਨੰਬਰ ਹੀ, ਦੋ ਹਜ਼ਾਰ ਨੌ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਟਾਇਰ ਇਹਦੇ ਜਿਹੜੇ ਬਿਲਕੁਲ ਚਾਰੇ ਨਵੇਂ ਨੇ ਤੇ ਹੈ ਵੀ ਕੰਪਨੀ ਦੇ ਟਾਇਰ ਆ ਜੀ ਜੇ ਕੇ ਦੇ। ਬੈਕ ਸਾਈਡ ਦੇ ਤੇਰਾਂ ਛੇ ਅਠਾਈ ਦੇ ਆ ਜੀ। ਤੇ ਰੰਗ ਰੋਗਨ ਤੁਹਾਨੂੰ ਟਰੈਕਟਰ ਦਾ ਦਿਖਾਈ ਦੇ ਹੀ ਰਿਹਾ ਹੋਗਾ ਜੀ। ਇਹਦੇ ਜੋ ਫਾਈਬਰ ਵਾਲੀ ਛਤਰੀ ਲੱਗੀ ਆ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਨੌ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਮਹਿੰਦਰਾ ਚਾਰ ਸੌ ਪਝੱਤਰ ਆ ਗਿਆ ਸਰਪੰਚ ਜੀ। ਰੰਗ ਰੋਗਨ ਨਾਲੋਂ ਟਰੈਕਟਰ ਬਹੁਤ ਸਾਫ਼ ਪਿਆ ਜੀ, ਤੁਸੀਂ ਦੇਖ ਸਕਦੇ ਹੋ, ਸਾਂਭ ਕੇ ਰੱਖਿਆ ਹੋਇਆ ਟਰੈਕਟਰ ਹੈ। ਲਓ ਜੀ, ਉਸ ਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ। ਟਾਇਰ ਜਿਹੜੇ ਇਸ ਦੇ ਬਿਲਕੁਲ ਸਾਫ਼ ਹੈ ਜੀ ਤੇ ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਹੀ ਸਕਦੇ ਹੋ। ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਪੰਜਾਹ ਪਚਵੰਜਾ ਈ ਜੀ ਜੌਂਡੀਅਰ ਵਾਲਿਆਂ ਦਾ। ਬਿਲਕੁਲ ਟਰੈਕਟਰ ਸਾਫ਼ ਹੈ ਜੀ ਰੰਗ ਰੋਗਨ ਨਾਲੋਂ ਤੇ ਟਾਇਰ ਵੀ ਬਿਲਕੁਲ ਚਾਰੇ ਸਾਫ਼ ਸੁਥਰੇ ਹੈ ਜੀ। ਐਮ ਆਰ ਐਫ ਦੇ ਬੈਕ ਸਾਈਡ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਹੈ ਜੀ। ਮਾਡਲ ਦੋ ਹਜ਼ਾਰ ਤੇਰਾਂ ਜੀ, ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ।
ਉਹਦੇ ਨਾਲ ਆ ਗਿਆ ਜੀ ਸੋਨਾਲੀਕਾ ਸੱਠ, ਦੋ ਹਜ਼ਾਰ ਚੌਦਾਂ ਮਾਡਲ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਾਇਰ ਜਿਹੜੇ ਇਸ ਦੇ ਵੀ ਬਿਲਕੁਲ ਬੈਕ ਸਾਈਡ ਦੇ ਨਵੇਂ ਐਮ ਆਰ ਐਫ ਦੇ ਟਾਇਰ ਆ ਤੇ ਬਿਲਕੁਲ ਹੀ ਨਵੇਂ ਟਾਇਰ ਪਏ ਜੀ। ਚੌਦਾਂ ਨੌ ਅਠਾਈ ਸਾਈਜ਼ ਹੈ। ਉਹਦੇ ਨਾਲ ਆ ਗਈ ਅਰਜਨ ਪੰਜ ਸੌ ਪਚਵੰਜਾ ਡੀ I, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜਿਹੜੇ ਇਸ ਦੇ ਚਾਰੇ ਬਿਲਕੁਲ ਨਵੇਂ ਆ ਜੀ ਤੇ ਬੈਕ ਸਾਈਡ ਦੇ ਟਾਇਰ ਆ ਜੋ ਜੇ ਕੇ ਦੇ ਆ ਤੇ ਸਾਈਜ਼ ਹੈਗਾ ਜੀ ਚੌਦਾਂ ਨੌ ਅਠਾਈ। ਰੰਗ ਰੋਗਨ ਵੀ ਟਰੈਕਟਰ ਦਾ ਪੂਰਾ ਹੀ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਆ ਜੀ, ਤੁਸੀਂ ਦੇਖ ਸਕਦੇ ਆ। ਰੰਗ ਰੋਗਨ ਠੀਕ ਹੈ ਟਰੈਕਟਰ ਦਾ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਪੰਜਾਬ ਨੰਬਰ ਟਰੈਕਟਰ ਹੈ ਵੀ ਜੀ, ਪੀ ਬੀ ਸੰਤਾਲੀ। ਰੰਗ ਰੋਗਨ ਨਾਲੋਂ ਟਰੈਕਟਰ ਸਾਫ਼ ਆ। ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਆ ਜੀ। ਤੇ ਮਾਡਲ ਹੈ ਜੀ ਗਿਆਰਾਂ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ ਪੋਲੋ ਕੰਪਨੀ ਦੇ, ਤੇਰਾਂ ਛੇ ਅਠਾਈ ਸਾਈਜ਼ ਹੈ। ਚਲੋ ਜੀ, ਉਸ ਦੇ ਨਾਲ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਣੇ ਆ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ ਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਜੀ। ਬੈਕ ਸਾਈਡ ਦੇ ਟਾਇਰ ਆ ਜਿਹੜੇ ਚੌਦਾਂ ਨੌ ਅਠਾਈ ਦੇ ਆ ਤੇ ਆਪਾਂ ਕਹਿ ਸਕਦੇ ਹਾਂ ਪੈਂਹਠ ਸੱਤਰ ਪੈਸੇ ਜੋ ਕੰਡੀਸ਼ਨ ਆ ਟਾਇਰਾਂ ਦੀ ਹੈ ਜੀ। ਮਾਡਲ ਆ ਦੋ ਹਜ਼ਾਰ ਚਾਰ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਛੇ ਸੌ ਪੰਜ। ਟਾਇਰ ਆ ਜਿਹੜੇ ਬਿਲਕੁਲ ਸਾਫ਼ ਸੁਥਰੇ ਜੀ ਇਸ ਦੇ, ਐਮ ਆਰ ਐਫ ਦੇ ਟਾਇਰ ਆ ਫਰੰਟ ਵਾਲੇ ਤੇ ਬੈਕ ਸਾਈਡ ਦੇ ਵੀ ਜੋ ਐਮ ਆਰ ਐਫ ਦੇ ਆ ਜੀ, ਸੋਲਾਂ ਨੌ ਅਠਾਈ ਦੇ ਤੇ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਇੱਕ ਅਰਜਨ ਹੋਰ ਆ ਗਿਆ ਜੀ, ਜੋੜਾ ਹੀ ਖੜਾ ਇਹਨਾਂ ਅਰਜਨਾਂ ਦਾ, ਛੇ ਸੌ ਪੰਜ ਹੀ ਇਹ ਜੀ। ਪੰਜਾਬ ਨੰਬਰ ਆ ਪੀ ਬੀ ਦਸ, ਲੁਧਿਆਣਾ ਨੰਬਰ ਹੋ ਗਿਆ ਜੀ। ਤੇ ਗੁੱਡੀਅਰ ਦੇ ਟਾਇਰ ਆ ਜੀ ਇਸ ਦੇ ਸੋਲਾਂ ਨੌ ਅਠਾਈ ਦੇ, ਜੋ ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਸਾਫ਼ ਪਈ ਆ ਤੇ ਫਰੰਟ ਵਾਲੇ ਟਾਇਰ ਵੀ ਸਾਫ਼ ਆ। ਰੰਗ ਵੱਲੋਂ ਬਿਲਕੁਲ ਇਹ ਵੀ ਟਰੈਕਟਰ ਪੂਰਾ ਹੀ ਸਾਫ਼ ਆ। ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਇਸ ਦੇ ਛਤਰੀ ਵੀ ਲੱਗੀ ਹੋਈ ਆ ਫਾਈਬਰ ਵਾਲੀ, ਪਹਿਲਾਂ ਵਾਲਾ ਟਰੈਕਟਰ ਬਿਨਾਂ ਛਤਰੀ ਤੋਂ ਸੀ। ਤੇ ਸਾਲ ਦੇ ਮਾਡਲ ਦੇ ਫਰਕ ਫਰਕ ਵਿੱਚ ਜੀ ਪੰਜਾਹ ਹਜ਼ਾਰ ਰੁਪਏ ਦਾ ਵੀ ਫਰਕ ਆ ਜੀ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਟਾਇਰ ਇਸ ਦੇ ਵੀ ਬਿਲਕੁਲ ਸਾਫ਼, ਬੈਕ ਸਾਈਡ ਤੇ ਤਾਂ ਬਿਲਕੁਲ ਨਵੇਂ ਹੀ, ਜੇਕੇ ਦੇ ਫਰੰਟ ਦੇ ਟਾਇਰ ਵੀ ਸਾਫ਼ ਹੈ। ਰੰਗ ਰੋਗਨ ਤੁਹਾਨੂੰ ਦਿਖਾਈ ਦੇ ਹੀ ਰਿਹਾ ਹੋਊਗਾ, ਸਾਫ਼ ਹੈ ਜੀ। ਤੇ ਇਹ ਮਾਡਲ ਹੈ ਟਰੈਕਟਰ ਦੋ ਹਜ਼ਾਰ ਦੋ ਜੀ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕ ਦੀ। ਉਹਦੇ ਨਾਲ ਆ ਗਿਆ ਜੀ ਫਾਰਮ ਸੱਠ। ਇਹ ਵੀ ਟਰੈਕਟਰ ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਰੰਗ ਰੋਗਨ ਜੋ ਵੀ ਹੈ ਤੁਹਾਨੂੰ ਦਿਖਾਈ ਦੇ ਰਿਹਾ। ਤੇ ਟਾਇਰ ਆ ਜਿਹੜੇ ਇਸਦੇ ਚਾਰੇ ਬਿਲਕੁਲ ਨਵੇਂ ਨੇ। ਐਮ ਆਰ ਐਫ ਦੇ ਬੈਕ ਸਾਈਡ ਦੇ ਤੇ ਟਾਇਰ ਆ, ਤੇਰਾਂ ਛੇ ਅਠਾਈ ਸਾਈਜ਼ ਆ ਜੀ। ਵੀਡੀਓ ਵੇਖਣ ਲਈ ਧੰਨਵਾਦ।